ਮੈਂ ਵੀ ਤੇ ਤੁਸੀਂ ਵੀ ਅਕਸਰ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਅਗਰ ਸਾਡੇ ਦੇਸ਼ ਦੇ ਕਾਨੂੰਨ ਜਿਹੜੇ ਨੇ ਉਹ ਥੋੜ੍ਹੇ ਸਖਤ ਹੋ ਜਾਣ, ਸਾਊਦੀ ਅਰਬ ਦੀ ਉਦਾਹਰਨ ਦਿੰਦੇ ਸੀ ਅਸੀਂ ਕਿ ਸਾਊਦੀ ਅਰਬ ਵਰਗੇ ਹੋ ਜਾਣ ਤੇ ਲੋਕ ਜਿਹੜੇ ਨੇ ਉਹ ਜੁਰਮ ਕਰਨੋਂ ਹਟ ਜਾਣਗੇ, ਕ੍ਰਾਈਮ ਜਿਹੜਾ ਵਾ ਉਹ ਘਟ ਜਾਏਗਾ। ਤੁਹਾਡੇ ਵਾਸਤੇ ਗੁੱਡ ਨਿਊਜ਼ ਹੈ, ਖੁਸ਼ਖਬਰੀ ਹੈ ਕਿ ਸਾਡੇ ਦੇਸ਼ ਦੇ ਤਿੰਨੇ ਕਾਨੂੰਨ ਜਿਹੜੇ ਨੇ ਉਹ ਬਦਲ ਚੁੱਕੇ ਨੇ, ਧਾਰਾਵਾਂ ਬਦਲ ਚੁੱਕੀਆਂ ਨੇ, ਸਜ਼ਾਵਾਂ ਬਦਲ ਚੁੱਕੀਆਂ ਨੇ, ਜੁਰਮਾਨੇ ਬਦਲ ਚੁੱਕੇ ਨੇ। ਸੋ ਹੁਣ ਮੋਟੇ ਜੁਰਮਾਨੇ ਹੋਣਗੇ ਔਰ ਵੱਧ ਤੋਂ ਵੱਧ ਸਜ਼ਾ ਮਿਲੇਗੀ, ਤਾਂ ਜੋ ਕੋਈ ਇਨਸਾਨ ਜਿਹੜਾ ਹੈ ਉਹ ਜੁਰਮ ਕਰਨ ਤੋਂ ਡਰੇ। ਮੋਟਰ ਵਹੀਕਲ ਐਕਟ 2019 ਦੇ ਵਿੱਚ ਸੋਧ ਕੀਤਾ ਗਿਆ ਹੈ, ਧਾਰਾ 199A, 199B, ਇਹਨਾਂ ਦੇ ਵਿੱਚ ਸੋਧ ਕੀਤਾ ਗਿਆ ਹੈ। 18 ਸਾਲ ਤੋਂ ਘੱਟ ਉਮਰ ਦੇ ਬੱਚੇ ਜਿਨ੍ਹਾਂ ਦਾ ਲਾਇਸੈਂਸ ਨਹੀਂ ਬਣਿਆ, ਅਗਰ ਉਹ ਦੋ ਪਹੀਆ ਵਾਹਨ ਚਲਾਉਂਦੇ ਨੇ, ਅਗਰ ਉਹ ਕੋਈ ਚਾਰ ਪਹੀਆ ਵਾਹਨ ਚਲਾਉਂਦੇ ਨੇ, ਕਾਰ ਚਲਾਉਂਦੇ ਨੇ, ਟਰੈਕਟਰ ਚਲਾਉਂਦੇ ਨੇ, ਮੋਟਰਸਾਈਕਲ ਚਲਾਉਂਦੇ ਨੇ, ਸਕੂਟੀ ਚਲਾਉਂਦੇ ਨੇ, ਅਗਰ ਲਾਇਸੈਂਸ ਨਹੀਂ ਬਣਿਆ, ਵਹੀਕਲ ਉਹਨਾਂ ਦਾ ਆਪਣਾ ਹੈ, ਤਾਂ ਮਾਂ-ਬਾਪ ਨੂੰ 25,000 ਰੁਪਏ ਜੁਰਮਾਨਾ ਔਰ 3 ਸਾਲ ਦੀ ਸਜ਼ਾ ਹੋ ਸਕਦੀ ਹੈ। ਔਰ ਅਗਰ ਵਹੀਕਲ ਉਹਨਾਂ ਦਾ ਆਪਣਾ ਨਹੀਂ ਹੈ, ਕਿਸੇ ਤੋਂ ਮੰਗ ਕੇ ਲਿਆਂਦਾ ਹੈ, ਤੇ ਜਿਹੜੀ ਇਹ ਸਜ਼ਾ ਹੈ ਉਹ ਮਾਲਕ ਨੂੰ ਹੋਏਗੀ ਜਿਸ ਦਾ ਵਹੀਕਲ ਹੈ। ਇਸ ਕਰਕੇ ਕਿਸੇ ਨੂੰ ਮੰਗਵਾਂ ਵਹੀਕਲ ਨਹੀਂ ਦੇਣਾ ਜਿਸ ਦੀ ਉਮਰ 18 ਸਾਲ ਤੋਂ ਘੱਟ ਹੈ। ਅਗਰ ਕੋਈ ਵੱਧ ਉਮਰ ਵਾਲਾ ਵੀ ਮੰਗਣ ਆਉਂਦਾ ਹੈ ਤਾਂ ਉਸ ਨੂੰ ਪੁੱਛੋ ਕਿ ਭਾਈ, ਤੇਰੇ ਕੋਲ ਲਾਇਸੈਂਸ ਹੈ, ਤੂੰ ਵਹੀਕਲ ਚਲਾਉਣਾ ਜਾਣਦਾ ਹੈ, ਫਿਰ ਉਸ ਨੂੰ ਆਪਣਾ ਵਹੀਕਲ ਦਿਓ, ਨਹੀਂ ਤਾਂ ਮਾਲਕ ਵੀ ਟੰਗਿਆ ਜਾਏਗਾ ਔਰ ਮਾਪੇ ਵੀ ਟੰਗੇ ਜਾਣਗੇ ਅਗਰ ਇਹ ਗਲਤੀ ਕੀਤੀ। ਸੋ ਇਹ ਜਿਹੜੀ ਸਜ਼ਾਵਾਂ ਨੇ, ਇਹ 31 ਜੁਲਾਈ ਤੱਕ ਤੁਹਾਨੂੰ ਮਾਫ ਹੈ। ਉਦੋਂ ਤੱਕ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਸਭ ਲੋਕਾਂ ਤੱਕ ਪਹੁੰਚਾ ਦਿਓ। ਖਾਸ ਕਰਕੇ ਇਹ ਜਿਹੜੀ ਵੀਡੀਓ ਹੈ ਸਕੂਲ ਦੇ ਗਰੁੱਪਾਂ ਵਿੱਚ ਪਹੁੰਚਾ ਦਿਓ, ਮਾਪਿਆਂ ਤੱਕ ਇਹ ਵੀਡੀਓ ਪਹੁੰਚ ਜੇ, ਕਿਉਂਕਿ ਜ਼ਿਆਦਾਤਰ ਬੱਚੇ ਜਿਹੜੇ ਨੇ ਉਹ ਸਕੂਲਾਂ ਕਾਲਜਾਂ ਦੇ ਵਿੱਚ ਹੀ ਜਾਂਦੇ ਨੇ, ਛੋਟੀ ਉਮਰ ਦੇ ਜਿਹੜੇ ਨੇ, ਜਿਨ੍ਹਾਂ ਦੇ ਲਾਇਸੈਂਸ ਨਹੀਂ ਬਣੇ ਹੁੰਦੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। 18 ਸਾਲ ਤੋਂ ਘੱਟ ਉਮਰ ਦੇ ਬੱਚੇ ਕੋਈ ਵਹੀਕਲ ਲੈ ਕੇ ਰੋਡ ਤੇ ਨਾ ਚੜ੍ਹਨ, ਨਹੀਂ ਤਾਂ ਉਹਨਾਂ ਦੇ ਮਾਂ-ਬਾਪ ਨੂੰ ਪਰੇਸ਼ਾਨੀ ਹੋ ਸਕਦੀ ਹੈ। ਬਾਕੀ ਮਰਜ਼ੀ ਤੁਹਾਡੀ ਹੈ, ਤੁਸੀਂ ਕੀ ਕਰਨਾ ਹੈ, ਜੁਰਮਾਨਾ ਦੇਣਾ ਹੈ, ਸਜ਼ਾ ਦਿਵਾਉਣੀ ਹੈ ਆਪਣੇ ਮਾਂ-ਬਾਪ ਨੂੰ, ਜਾਂ ਤੁਸੀਂ ਖੁਦ ਕਿਸੇ ਨੂੰ ਵਹੀਕਲ ਦੇ ਕੇ ਆਪ ਸਜ਼ਾ ਲੈਣੀ ਹੈ, ਆ ਬੈਲ ਮੁਝੇ ਮਾਰ ਵਾਲੀ ਗੱਲ। ਸੋ ਮੈਂ ਤੇ ਇਹੀ ਕਹੂੰਗਾ ਕਿ ਭਾਈ, ਨਾ ਕਿਸੇ ਨੂੰ ਆਪਣਾ ਵਹੀਕਲ ਮੰਗਵਾ ਦਿਓ ਔਰ 18 ਸਾਲ ਤੋਂ ਘੱਟ ਉਮਰ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਬਿਲਕੁਲ ਵਹੀਕਲ ਨਾ ਦਿਓ। ਸੋ ਇਹ ਵੀਡੀਓ ਨੂੰ ਮੈਂ ਉਮੀਦ ਕਰਦਾ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਸ਼ੇਅਰ ਕਰੋਗੇ, ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚਾਓਗੇ।